ਇੱਕ ਅੰਗਰੇਜ਼ ਅਫਸਰ ਹੋਇਆ ਵਾ ਲਾਰਡ ਵਿਲੀਅਮ ਬੈਂਟਿਕ। ਉਹ ਸ਼ੇਰੇ ਪੰਜਾਬ ਨੂੰ ਮਿਲਣ ਆ ਗਿਆ। ਉਹ ਸ਼ੇਰੇ ਪੰਜਾਬ ਨੂੰ ਆ ਕੇ ਆਂਹਦਾ ਵੀ ਬਾਕੀ ਤੇ ਸਾਰਾ ਕੁਝ ਠੀਕ ਆ, ਉਹ ਸੁਣਿਆ ਤੇਰੇ ਕੋਲ ਇੱਕ ਹਰੀ ਸਿੰਘ ਨਲੂਆ ਨਾਂ ਦਾ ਬੰਦਾ, ਉਹ ਮਿਲਾ ਹਾਂ ਕਿੱਦਾਂ ਦਾ। ਸ਼ੇਰੇ ਪੰਜਾਬ ਗੋਰੇ ਨੂੰ ਆਂਹਦਾ ਵੀ ਕੱਲ੍ਹ ਮਿਲਾਵਾਂਗੇ ਤੈਨੂੰ, ਕੱਲ੍ਹ ਇੱਥੇ ਬਹਿ ਜਾਈਂ ਮੇਰੇ ਲਾਗੇ। ਅਗਲੇ ਦਿਨ ਸ਼ੇਰੇ ਪੰਜਾਬ ਬੈਠਾ, ਸ਼ੇਰੇ ਪੰਜਾਬ ਦੇ ਲਾਗੇ ਉਹ ਗੋਰਾ ਬੈਠਾ। ਗੋਰਾ ਕਹਿੰਦਾ, ਵਿਖਾ ਕਿਹੜਾ ਤੇਰਾ ਹਰੀ ਸਿੰਘ ਨਲੂਆ? ਕਹਿੰਦਾ, ਹੁਣੇ ਵਿਖਾਉਂਦਾ। ਭਰੇ ਦਰਬਾਰ ਵਿੱਚੋਂ ਸ਼ੇਰੇ ਪੰਜਾਬ ਦਾ ਪੁੱਤ ਲੰਘਿਆ। ਇਹਦਾ ਨਾਮ ਆ ਮਹਾਰਾਜਾ ਖੜਕ ਸਿੰਘ। ਇੰਨੀ ਚੜ੍ਹਤ ਸਰਦਾਰ ਦੀ। ਗੋਰਾ ਕਹਿੰਦਾ, ਹਰੀ ਸਿੰਘ ਨਲੂਆ। ਸ਼ੇਰੇ ਪੰਜਾਬ ਕਹਿੰਦਾ, ਨਹੀਂ ਨਹੀਂ, ਇਹ ਤੇ ਮੇਰਾ ਵੱਡਾ ਪੁੱਤ ਆ ਖੜਕ ਸਿੰਘ ਆ। ਦੂਜੇ ਨੰਬਰ ਤੇ ਇੱਕ ਬੰਦਾ ਹੋਰ ਲੰਘਿਆ, ਉਹਦਾ ਨਾਮ ਆ ਸ਼ੇਰ ਸਿੰਘ। ਉਹ ਸ਼ੇਰੇ ਪੰਜਾਬ ਦਾ ਦੂਜਾ ਪੁੱਤ ਆ, ਉਹਦੀ ਚੜ੍ਹਤ ਪਹਿਲੇ ਤੋਂ ਵੀ ਜ਼ਿਆਦੀ। ਗੋਰੇ ਕੋਲ ਰਿਹਾ ਨਾ ਗਿਆ, ਗੋਰਾ ਕਹਿੰਦਾ, ਹਰੀ ਸਿੰਘ ਨਲੂਆ। ਸ਼ੇਰੇ ਪੰਜਾਬ ਕਹਿੰਦਾ, ਨਹੀਂ, ਇਹ ਤੇ ਮੇਰਾ ਪੁੱਤ ਆ ਦੂਜਾ ਸ਼ੇਰ ਸਿੰਘ। ਬਹਿ ਗਿਆ ਗੋਰਾ। ਤੀਜੇ ਨੰਬਰ ਤੇ ਲੰਘਿਆ ਨਿਧਾਨ ਸਿੰਘ ਪੰਜ ਹੱਥਾ। ਉਹਦੀ ਚੜ੍ਹਤ ਪਹਿਲੇ ਦੋਵਾਂ ਦੇ ਨਾਲੋਂ ਵੀ ਜ਼ਿਆਦੀ। ਤੇ ਗੋਰਾ ਕੁਰਸੀ ਦੀ ਬਾਹੀ ਨੂੰ ਹੱਥ ਪਾ ਕੇ ਬੈਠਾ ਬੈਠਾ ਕਹਿੰਦਾ, ਹਰੀ ਸਿੰਘ ਨਲੂਆ। ਸ਼ੇਰੇ ਪੰਜਾਬ ਕਹਿੰਦਾ, ਨਹੀਂ, ਇਹ ਨਿਧਾਨ ਸਿੰਘ ਪੰਜ ਹੱਥਾ ਈ। ਗੋਰਾ ਥੋੜ੍ਹਾ ਜਿਹਾ ਖਿਝ ਗਿਆ ਵੀ ਹਰੀ ਸਿੰਘ ਹੈ ਕਿੱਥੇ? ਚੌਥੇ ਨੰਬਰ ਤੇ ਹਰੀ ਸਿੰਘ ਨਲੂਆ ਲੰਘਿਆ। ਇੰਨਾ ਰੋਹਬ ਸਰਦਾਰ ਦਾ, ਇੰਨਾ ਰੋਹਬ ਸਰਦਾਰ ਦਾ, ਕਹਿੰਦੇ ਗੋਰਾ ਆਪਣੀ ਕੁਰਸੀ ਤੋਂ ਉੱਠ ਕੇ ਕਹਿੰਦਾ, ਹਰੀ ਸਿੰਘ ਨਲੂਆ। ਸ਼ੇਰੇ ਪੰਜਾਬ ਨੇ ਵੈਸੇ ਮਖੌਲ ਕਰਦੇ ਮਾਰੇ ਟਿੱਚਰ ਨਾਲ ਕਹਿ ਦਿੱਤਾ, ਨਹੀਂ ਨਹੀਂ, ਇਹ ਵੀ ਹਰੀ ਸਿੰਘ ਨਲੂਆ ਨੇ। ਕਹਿੰਦੇ ਗੋਰੇ ਨੇ ਆਪਣਾ ਟੋਪ ਲਾਹ ਕੇ ਵਗਾ ਕੇ ਥੱਲੇ ਮਾਰਿਆ, ਆਪਣੇ ਵਾਲ ਪੁੱਟ ਕੇ ਕਹਿੰਦਾ, ਅਗਰ ਜੇ ਹਰੀ ਸਿੰਘ ਨਲੂਆ ਨਹੀਂ तो ਹਰੀ ਸਿੰਘ ਨਲੂਆ दुनिया में पैदा ही नहीं, ਪੈਦਾ ਹੀ ਨਹੀਂ। ਕਹਿੰਦਾ, ਇੰਨੀ ਚੜ੍ਹਤ ਤੇ ਉਹਦੀ ਆ। ਸ਼ੇਰੇ ਪੰਜਾਬ ਕਹਿੰਦਾ, ਹਾਂ, ਇਹ ਹਰੀ ਸਿੰਘ ਨਲੂਆ। ਗੋਰਾ ਕਹਿੰਦਾ, ਮੈਂ ਪਰਖ ਕਰ ਲਾਂ ਮਾੜੀ ਜਿਹੀ? ਕਹਿੰਦਾ, ਕਰ ਲਾ। ਗੋਰਾ ਹਰੀ ਸਿੰਘ ਨਲੂਏ ਦੇ ਲਾਗੇ ਗਿਆ। ਉਹਨੇ ਜੇਬ ਵਿੱਚੋਂ ਸੋਨੇ ਦੀਆਂ ਮੋਹਰਾਂ ਕੱਢੀਆਂ ਤੇ ਸੋਨੇ ਦੀਆਂ ਮੋਹਰਾਂ ਕੱਢ ਕੇ ਤੇ ਹਰੀ ਸਿੰਘ ਨਲੂਏ ਨੂੰ ਦਿੱਤੀਆਂ। ਹਰੀ ਸਿੰਘ ਨਲੂਏ ਨੇ ਉਹ ਮੋਹਰਾਂ ਫੜ ਕੇ ਤੇ ਵਾਪਸ ਗੋਰੇ ਨੂੰ ਦੇ ਦਿੱਤੀਆਂ। ਗੋਰਾ ਵਾਪਸ ਆਇਆ, ਸ਼ੇਰੇ ਪੰਜਾਬ ਕਹਿੰਦਾ, ਕੀ ਪਰਖ ਕੀਤੀ ਓ? ਗੋਰਾ ਕਹਿੰਦਾ, ਪਰਖ ਇਹ ਕੀਤੀ ਵੀ ਸਾਡੇ ਵਾਲੇ ਬੰਨੇ ਆ ਜਾ, ਸੋਨੇ ਨਾਲ ਲੱਦ ਦਿਆਂਗੇ। ਕਹਿੰਦਾ, ਜਵਾਬ ਕੀ ਮਿਲਿਆ? ਕਹਿੰਦਾ, ਜਵਾਬ ਇਹ ਮਿਲਿਆ ਵੀ ਜੇ ਮੂੰਹ ਕੀਤਾ ਨਾ ਪੰਜਾਬ ਵਾਲੇ ਪਾਸੇ ਨੂੰ ਤੇ ਮਸਲ ਕੇ ਰੱਖ ਦਿਆਂਗੇ ਪੁੱਤ। ਗੋਰਾ ਓਦਣ ਹੀ